ਇਹ ਸੰਘਾੜਾ ਮੱਛੀ ਆ ਦੋਸਤੋ, ਆਹ ਦੇਖੋ ਕੱਲੀ ਕੱਲੀ ਚੀਜ਼ ਆ। ਔਰ ਅੰਗਰੇਜ਼ ਬੈਠ ਕੇ ਗੇਰ ਪਾਉਂਦੇ ਆ, ਕਾਗਜ਼ ਕੁਗਜ਼ ਪਏ ਨੇ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਓ ਜੀ, ਅੱਜ ਤੁਹਾਨੂੰ ਦਿਖਾਵਾਂਗੇ ਮਿੱਠੂ ਕਬਾੜੀਏ ਕੋਲੋਂ ਇਹ ਜਹਾਜ਼ ਉਰੇ ਕਿੱਦਾਂ ਪਹੁੰਚਿਆ ਤੇ ਕਿੰਨਾ ਸੋਹਣਾ ਲੱਗ ਰਿਹਾ ਜਹਾਜ਼ ਦੇਖਣ ਨੂੰ। ਆਓ ਤੁਹਾਡੇ ਨਾਲ ਗੱਲਬਾਤ ਕਰਦੇ ਆ ਤੇ ਸਾਡੇ ਨਾਲ ਰਾਹੁਲ ਜੀ ਨੇ। ਲਓ ਜੀ, ਆਹ ਦੇਖੋ ਜੀ, ਮਿੱਠੂ ਕਬਾੜੀਏ ਕੋਲੋਂ ਜਹਾਜ਼ ਖਰੀਦਿਆ ਹੋਇਆ। ਲਓ ਜੀ, ਰਾਹੁਲ ਮੇਰੇ ਨਾਲ ਹੈ, ਤੁਹਾਨੂੰ ਜਹਾਜ਼ ਦੀ ਕੱਲੀ ਕੱਲੀ ਚੀਜ਼ ਦਿਖਾਵਾਂਗੇ ਦੋਸਤੋ। ਆਓ ਜੀ, ਆਹ ਦੇਖੋ, ਹੁਣ ਤਾਂ ਭਰਿੰਡਾਂ ਦੇ ਛੱਤੇ ਲੱਗ ਗਏ ਹੋਣੇ ਅੰਦਰ ਸ਼ਾਇਦ। ਆਹ ਦੇਖੋ, ਆਉਣ ਵਾਲੇ ਟਾਈਮ 'ਚ ਇਹ ਕਿਸੇ ਰੈਸਟੋਰੈਂਟ ਤੋਂ ਘੱਟ ਨਹੀਂ ਬਣਨ ਵਾਲਾ, ਬਹੁਤ ਵਧੀਆ। ਕਿਉਂ ਰਾਹੁਲ?
ਹਾਂਜੀ ਹਾਂਜੀ ਬਿਲਕੁਲ।
ਆਪਾਂ ਕਿਉਂਕਿ ਪਹਿਲਾਂ ਜਹਾਜ਼ ਦੀ ਵੀਡੀਓ ਦਿਖਾ ਦਈਏ ਨਾ ਆਪਾਂ, ਕਿਉਂਕਿ ਆਪਾਂ ਤਾਂ ਹਾਂ। ਲਓ ਜੀ ਦੇਖੋ, ਮੱਛੀ ਵਰਗਾ, ਕਿਹੜੀ ਮੱਛੀ ਵਰਗਾ ਲੱਗਦਾ ਹੈ?
ਡੋਲਫਿਸ਼।
ਡੋਲਫਿਨ। ਪੰਜਾਬੀ 'ਚ ਦੱਸ, ਪੰਜਾਬੀ 'ਚ।
ਪੰਜਾਬੀ 'ਚ ਤਾਂ ਮੈਨੂੰ ਵੀ ਨਹੀਂ ਪਤਾ।
ਇਹ ਸੰਘਾੜਾ ਮੱਛੀ ਆ ਦੋਸਤੋ, ਆਹ ਦੇਖੋ ਕੱਲੀ ਕੱਲੀ ਚੀਜ਼ ਆ। ਔਰ ਅੰਗਰੇਜ਼ ਬੈਠ ਕੇ ਗੇਰ ਪਾਉਂਦੇ ਆ, ਕਾਗਜ਼ ਕੁਗਜ਼ ਪਏ ਨੇ।
ਦੋ ਜਣੇ ਬੈਠਦੇ ਸੀ, ਹੈ ਨਾ ਯਾਰ?
ਦੋ ਜਣੇ ਬੈਠਦੇ ਆ। ਦੇਖੋ ਕਿੰਨਾ ਤਾਮਜਾਮ ਲੱਗਿਆ ਹੋਇਆ ਜੀ ਅੰਦਰ, ਮਾੜਾ ਬੰਦਾ ਤਾਂ ਦੇਖ ਕੇ ਹੀ ਘਬਰਾ ਜਾਵੇ।
ਆਹ ਦੇਖ, ਇਹ ਕਿਵੇਂ ਉੱਡਦਾ ਹੋਏਗਾ ਇੰਨਾ ਵਜਨ ਲੈ ਕੇ, ਹੈ ਨੀ?
ਹਾਂ ਹਾਂ ਹਾਂ, ਆਹ ਦੇਖੋ ਜੀ, ਦੋ ਬੰਦੇ ਬੈਠ ਸਕਦੇ ਨੇ ਉਰੇ। ਆਹ ਦੇਖੋ, ਇਹ ਪਤਾ ਨਹੀਂ ਗੇਅਰ ਆ।
ਅੰਦਰ ਤਾਂ ਬਹੁਤ ਉਹ ਲੈ, ਇਹ ਦੋਨੋਂ ਤਾਂ ਹੈ, ਦੋਨੋਂ ਤਾਂ ਗੀਅਰ ਪਾਉਣ ਵਾਲਾ ਮੈਨੂੰ ਲੱਗਦਾ, ਉੱਪਰ ਚੱਕਣ ਵਾਲਾ ਦੇਖ।
ਹਾਂ ਦੋ ਉਹ ਯਾਰ ਇਹ ਹੈ ਵੀ ਇੱਕ ਇੱਕ ਡਰਾਈਵਰ ਥੱਕ ਜਾਵੇ ਤਾਂ ਦੂਜਾ ਨਾਲ ਹਾਂ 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 ਇਹ ਫੋਨ ਪਤਾ ਨਹੀਂ ਕਿਹਦਾ ਆ ਗਿਆ ਵਿੱਚ, ਚਲੋ ਕੋਈ ਗੱਲ ਨਹੀਂ।
ਹਾਂ, ਤਾਂ ਦੂਜਾ ਆਪਣਾ ਚਲਾਈ ਜਾਵੇ, ਕੰਟਰੋਲ ਹੋਈ ਜਾਂਦਾ ਇਹ।
ਆਹ ਦੇਖੋ ਦੋਸਤੋ, ਕੰਪਨੀ ਵਾਲਿਆਂ ਸਾਲੇ। ਆਹ ਦੇਖੋ, ਆਹ ਪੈਪਾਂ ਜਾ ਰਹੀਆਂ ਹਨਾ।
ਹਾਂ ਹਾਂ।
ਇਹ ਜਹਾਜ਼ ਤਾਂ ਬਹੁਤ ਵੱਡਾ, ਕਿੰਨ- ਕਿੰਨਾ ਕੁ ਹੋਊਗਾ ਹਾਈਟ ਕੀ?
ਯਾਰ ਇਹ ਦੇਖ ਤਾਂ ਸਹੀ, ਘੱਟੋ ਘੱਟ ਤੀਹ ਪੈਂਤੀ ਫੁੱਟ ਦਾ ਹੋਏਗਾ ਯਾਰ, ਹੈ ਨਾ?
ਹਾਂ, ਇੰਨਾ ਕੁ ਤਾਂ ਹੈਗਾ ਏ।
ਯਾਰ ਇਹ ਉੜਦਾ ਕਿਵੇਂ ਹੋਏਗਾ ਯਾਰ, ਇੰਨਾ ਇੰਨਾ ਵਜਨ ਲੈ ਕੇ ਕਿੰਨੇ ਕਿਵੇਂ ਆਸਮਾਨ 'ਚ ਉੜਦਾ ਹੋਵੇਗਾ ਇਹ?
ਇਹ ਯਾਰ ਮੈਨੂੰ ਤਾਂ ਆਪ ਹਜੇ ਸਮਝ ਨਹੀਂ ਆਈ, ਅੰਗਰੇਜ਼ਾਂ ਦਾ ਦਿਮਾਗ ਹੈ ਇਹ। ਇੱਕ ਕਹਿੰਦੇ ਪੈਟਰੋਲ ਹੈ ਇੱਕ, ਇਹ ਪੈਟਰੋਲ ਇਹਨੂੰ ਉੱਪਰ ਲੈ ਕੇ ਜਾਂਦਾ, ਬਹੁਤ ਭਾਰੀ ਹੈ।
ਹਾਂ ਹਾਂ, ਸਹੀ ਗੱਲ ਹੈ ਯਾਰ। ਆ ਦੇਖ, ਵਜਨ ਦੇਖੋ ਵਜਨ, ਇਹ ਆਹੀ ਦੇਖ, ਘੱਟੋ ਘੱਟ ਇੱਥੇ ਹੀ ਪੰਜ ਕੁਇੰਟਲ ਹੋ ਜਾਏਗਾ ਗੁਰੂ।
ਕਿੰਨਾ? ਹਾਂ, ਇਹ ਦੋਸਤੋ ਦੇਖੋ, ਆ ਜਿਹੜੀ ਇਹਦੀ ਪੂੰਛ ਜੀ ਹੈ, ਘੱਟੋ ਘੱਟ ਇਹੀ ਪੰਜ ਕੁਇੰਟਲ ਦੀ ਹੋਣੀ।
ਪੰਜ ਕੁਇੰਟਲ ਤੋਂ ਘੱਟ ਹੋਏਗਾ ਇਹ? ਘੱਟੋ ਘੱਟ ਸੌ ਸੌ ਡੇਢ ਸੌ ਕੁਇੰਟਲ ਦਾ ਇਹ ਜਹਾਜ਼ ਹੋਏਗਾ। ਦੇਖ ਲੈ ਕਿਵੇਂ ਗੁਰੂ ਕੁਦਰਤੀ ਦੇਖ, ਇਹ ਵਿਗਿਆਨੀ ਬਣਾਉਂਦੇ ਨੇ।
ਹਾਂ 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 ਹਾਂ, ਦੇਖੋ ਦੋਸਤੋ, ਇਹ ਹੈਗਾ ਦਰਵਾਜ਼ਾ, ਯਾਨੀ ਕਿ ਜਦੋਂ ਵੀ ਇਹਨਾਂ ਨੂੰ ਲੱਗੇ ਵੀ ਹਾਂ ਅਸੀਂ ਕੋਈ ਦੁਰਘਟਨਾ ਹੋਣ ਵਾਲੀ ਹੈ ਤਾਂ ਦਰਵਾਜ਼ਾ ਖੁੱਲਦਾ ਹੈ ਦੋਸਤੋ। ਆਹ ਦੇਖੋ, ਟਾਕੀ ਵਾਂਗੂ ਬੰਨਿਆ ਹੋਇਆ ਹੈ, ਇਹ ਖੁੱਲਦਾ ਹੈ ਤਾਂ ਆਪਣੇ ਪੈਰਾਸ਼ੂਟ ਲੈ ਕੇ ਸਾਡੇ ਜਵਾਨ ਇੱਥੇ ਤੋਂ ਛਾਲਾਂ ਮਾਰਦੇ ਨੇ ਤੇ ਆਪਣੀ ਜਾਨ ਬਚਾ ਲੈਂਦੇ ਨੇ ਇਸੇ ਤਰ੍ਹਾਂ, ਤੇ ਦੂਜੇ ਬੰਦੇ ਦੀ ਜਾਨ ਵੀ ਬਚ ਜਾਂਦੀ ਹੈ।
ਅਜੇ ਬੰਨਿਆ ਪਿਆ।
ਜੋ ਇਹ ਵੈਸੇ ਜੰਗੀ ਜਹਾਜ਼ ਨਹੀਂ ਕਹਿ ਸਕਦੇ ਆਪਾਂ ਇਹਨੂੰ, ਹੈਲੀਕਾਪਟਰ ਕਹਿ ਸਕਦੇ ਹਾਂ।
ਤੇ ਇਹਦਾ ਟਾਇਰ ਦੇਖੋ, ਟਾਇਰ ਕਿੰਨਾ ਮੋਟਾ ਹੈ, ਹਜੇ ਵੀ ਹਵਾ ਭਰਿਆ ਹੋਇਆ ਇਹਦੇ 'ਚ।
ਆਹ ਦੇਖੋ ਜੀ, ਟਾਇਰ ਦੇਖੋ ਕਿੰਨੇ ਜ਼ਬਰਦਸਤ ਨੇ ਇਹਦੇ, ਹਵਾ ਭਰੀ ਹੋਈ ਹੈ ਇਹਦੇ 'ਚ।
ਹਾਂ,
ਬਹੁਤ ਵਧੀਆ। ਸਟਾਰਟ।
ਹਾਂ।
ਹਾਂਜੀ, ਆ ਦੇਖੋ ਜੀ ਟਾਇਰ ਤੇ ਟਾਇਰਾਂ ਦੇ ਨਾਲ ਸ਼ੋਕਰ।
ਠੀਕ ਹੈ।
ਬਹੁਤ ਕਮਾਲ ਦੀ ਖੇਡ ਹੈ ਇਹ, ਖੇਡ ਦੀ ਯਾਨੀ ਕਿ ਆਪਾਂ ਪ੍ਰਕਿਰਿਆ ਕਹਿ ਸਕਦੇ ਹਾਂ। ਉਹ ਅੰਗਰੇਜ਼ਾਂ ਦੀ ਤਕਨੀਕ ਦੇਖੋ ਤੁਸੀਂ, ਕਮਾਲ ਕਰੀ ਵੀ ਹੈ ਜੀ।
ਸਹੀ ਗੱਲ ਆ ਯਾਰ।
ਅੰਗਰੇਜ਼ ਜੇ ਉਰੇ ਹੁੰਦੇ ਨਾ ਪੰਜਾਬ ਦੇ ਵਿੱਚ ਤਾਂ ਚਲੋ ਕੁਛ ਨਾ ਤਾਂ ਬਣਦਾ ਹੀ ਕੁਛ ਤਾਂ।
ਤੇ ਇਹਦੇ ਅੰਦਰ ਦਾ ਫਿਊਚਰ ਦੱਸੋ ਯਾਰ ਇੰਦਰ ਵੀਰ।
ਹਾਂ ਜੀ, ਆਓ ਅੰਦਰ ਦਾ ਫੀਚਰ ਆਪਾਂ ਦਿਖਾਉਂਦੇ ਹਾਂ। ਉਹ ਕਰ ਲਈ ਕੈਮਰਾ ਥੋੜਾ ਜਿਹਾ ਨੀਚੇ ਤੋਂ, ਥੋੜਾ ਜਿਹਾ ਵੱਡਾ ਕੈਮਰਾ ਹੋ ਜਾਂਦਾ ਨਾ ਪਿੱਛੇ ਕਰਕੇ, ਸਮਝ ਗਿਆ ਨਾ?
ਹਾਂ ਹਾਂ ਹਾਂ, ਠੀਕ ਹੈ, ਠੀਕ, ਹਾਂ ਹਾਂ, ਬਸ ਹੋ ਗਿਆ, ਹੋ ਗਿਆ।
ਹਾਂ, ਆਹ ਦੇਖੋ ਦੋਸਤੋ, ਲੁਧਿਆਣੇ ਜਲੰਧਰ ਦੇ ਵਿੱਚ ਉੱਥੇ ਦੇਖੋ ਕਨੈਕਟਰ ਬੈਠਦਾ।
ਠੀਕ ਹੈ।
ਇੱਕ ਮਿੰਟ ਜ਼ੂਮ ਕਰਕੇ ਦਿਖਾ। ਉਹ ਕਨੈਕਟਰ ਦੀ ਸੀਟ ਹੈ, ਆਪਾਂ ਦੇਸੀ ਤਰੀਕੇ ਨਾਲ ਕਹਿ ਸਕਦੇ ਹਾਂ ਇਹਨੂੰ। ਲਓ ਜੀ, ਜਲੰਧਰ ਦੇ ਵਿੱਚ ਅ ਲੈ ਮੇਰੀ ਵੀਡੀਓ ਬਣਾ। ਜਲੰਧਰ ਲੁਧਿਆਣੇ ਦੇ ਵਿੱਚ ਮਿੱਠੂ ਕਬਾੜੀਆ ਸੀਗਾ ਸੁਨਾਮ ਦਾ, ਇਹਨੇ ਜਹਾਜ਼ ਵੇਚੇ ਆ। ਤਾਂ ਜਲੰਧਰ ਲੁਧਿਆਣੇ ਦੇ ਵਿੱਚ ਰੈਸਟੋਰੈਂਟ ਬਣ ਚੁੱਕੇ ਨੇ ਦੋਸਤੋ, ਲੋਕੀ ਬਹੁਤ ਪੈਸਾ ਕਮਾ ਰਹੇ ਨੇ। ਇਹ ਵੀ ਆਪਣਾ ਪਟਿਆਲੇ ਦੇ ਵਿੱਚ ਇਹ ਜਹਾਜ਼ ਖੜਿਆ ਏ, ਤੇ ਆਪਣਾ ਸਰਹੰਦ ਬਾਈਪਾਸ ਰੋਡ ਤੇ ਐਚ ਡੀ ਹੋਟਲ ਹੈ ਉਰੇ, ਤੇ ਆਪਣਾ ਪੈਟਰੋਲ ਪੰਪ ਹੈ।
ਹੂੰ। Petrol pump Bajwa colony.
ਹਾਂਜੀ, ਜਿਹਨੇ ਕਿਸੇ ਨੇ ਦੇਖਣਾ ਵੀਰ ਭਾਈ ਨੇ, ਆਓ ਦੇਖੋ, ਵਲੋਗ ਬਣਾਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you. ਲੈ ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਬਨੂੜ ਵੱਲ ਨੂੰ ਤੇ ਜੋ ਰਸਤੇ 'ਚ ਐਕਟੀਵਿਟੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਸੋ ਆਓ ਚੱਲਦੇ ਹਾਂ ਫਿਰ। ਚੱਲ ਰਾਹੁਲ। ਆਹ ਸਾਡਾ ਮੋਟਰਸਾਈਕਲ ਹੈ ਜੀ ਰਾਹੁਲ ਦਾ, ਬਹੁਤ ਵਧੀਆ ਬੰਦਾ ਹੈ। ਚਲੋ ਬਾਕੀ ਮਿਲਦੇ ਆ। ਪੰਜਾਬੀ ਯੂਨੀਵਰਸਿਟੀ ਦੋਸਤੋ, ਯਾਦਾਂ ਕਾਲਜ ਦੀਆਂ ਫੇਰ ਮੁੜ ਚੇਤੇ ਆ ਜਾਂਦੀਆਂ ਨੇ। ਉਹ ਯੂਨੀਵਰਸਿਟੀ ਦੇ ਵਿੱਚ ਵੀ ਅਸੀਂ ਬੜੇ ਪੇਪਰ ਦਿੱਤੇ, ਨਕਲਾਂ ਮਾਰੀਆਂ, ਅਨਲੀਗਲ ਤਰੀਕੇ ਨਾਲ ਪਾਸ ਹੋਏ, ਫਿਰ ਵੀ ਦਿਲ ਕਰਦਾ ਵਾਰ-ਵਾਰ ਇੱਥੇ ਐਡਮਿਸ਼ਨ ਲੈਣ ਨੂੰ। ਕਿਉਂ ਰਾਹੁਲ?
ਹਾਂਜੀ ਹਾਂਜੀ, ਬਿਲਕੁਲ।
ਦੇਖੋ ਸਕੂਲ ਹੋਵੇ, ਕਾਲਜ ਹੋਵੇ, ਇੱਧਰ ਨੂੰ ਮੋੜਦਾ। ਹਾਂ ਲੋ ਜੀ, ਤੁਹਾਨੂੰ ਇੱਕ ਵਾਰ ਫੇਰਾ ਜ਼ਰੂਰ ਪਵਾਵਾਂਗੇ ਕਿਉਂਕਿ ਸਾਡੀਆਂ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਨੇ ਪੰਜਾਬੀ ਯੂਨੀਵਰਸਿਟੀ ਦੇ ਨਾਲ। ਦੇਖੋ ਧਰਨਾ ਉਰੇ ਜਾਰੀ ਰਹਿੰਦਾ ਏ ਤੇ ਮੁਲਾਜ਼ਮ ਸਾਹਿਬ, ਗੇਟਮੈਨ ਜੀ ਖੜੇ ਨੇ, ਦੇਖ ਰਹੇ ਨੇ। ਚੱਲ ਸਿੱਧਾ ਹੀ ਚੱਲ। ਲੋ ਜੀ, ਪੰਜਾਬੀ ਯੂਨੀਵਰਸਿਟੀ ਦਾ ਮਸ਼ਹੂਰ ਸੰਤੋਸ਼ ਕੁਲਚੇ ਵਾਲਾ। ਕਿਉਂ ਵੀ ਰਾਹੁਲ,
ਬਿਲਕੁਲ ਬਿਲਕੁਲ ਜੀ।
ਹੈ ਮਸ਼ਹੂਰ ਹੈਗਾ ਬੰਦੇ ਦਾ ਨਾਮ ਹੀ ਆ?
ਸਭ ਤੋਂ ਘੈਂਟ ਹੈ। ਪਤਾ ਨਹੀਂ, ਬਾ ਖਾ ਕੇ ਦੇਖਾਂਗੇ ਫਿਰ।
ਨਹੀਂ, ਨਾਮ ਤਾਂ ਸੁਣਿਆ ਯਾਰ, ਐ ਨਾ ਕਰ।
ਨਾਮ ਤਾਂ ਸੁਣਿਆ ਹੋਇਆ ਪਰ ਖਾ ਕੇ ਪਤਾ ਲੱਗੇਗਾ ਯਾਰ।
ਹਾਂ, ਅੱਜ ਕੁਲਚਾ ਖਾ ਕੇ ਹੀ ਪਤਾ ਲੱਗੂਗਾ ਵੀ ਕਿੱਦਾਂ ਦਾ ਬੰਦਾ। ਉਹੀ ਆ ਕਬਰ ਹੈ। ਲੋ ਜੀ, ਸੰਤੋਸ਼ ਕੁਲਚੇ ਵਾਲਾ ਬਹੁਤ ਮਸ਼ਹੂਰ ਹੈ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆ ਬਾਈ। ਲੈ ਵੀਡੀਓ ਬਣਾ ਰਿਹਾ।
ਤਿੰਨ ਚਾਰ ਰੁਪਏ ਲੈ ਜਾਓ।
तो कुछ बड़े बने पए हैं पैसे होते तीनों लगाए छोटे पांच बने और।
ਵੀਹ ਵੀਹ ਵਾਲੇ ਦੋ।
ਲੋ ਜੀ, ਆਹ ਦੇਖੋ ਕਿੰਨੀ ਧੁੰਦ ਪੈ ਰਹੀ ਹੈ। ਬੰਦੇ ਨੂੰ ਜਨਾਨੀ ਨਹੀਂ ਦਿਖ ਰਹੀ ਤੇ ਜਨਾਨੀ ਨੂੰ ਬੰਦਾ ਨਹੀਂ ਦਿਖਦਾ। ਇਹੀ ਜੀ ਠੰਡ ਦੇ ਵਿੱਚ ਦੇਖੋ ਦੋਸਤੋ, ਬਹੁਤ ਬੁਰਾ ਹਾਲ ਹੈ। ਸੋ ਸੇਫਟੀ ਪਹਿਲਾਂ ਜ਼ਰੂਰੀ ਹੈ, ਕਿਉਂ ਜੀ? ਯਾਨੀ ਕਿ ਦਸਤਾਨੇ ਹੋਣੇ ਚਾਹੀਦੇ ਆ ਬੰਦੇ ਕੋਲ, ਮੇਨ ਗੱਲ ਇਹ ਹੈ ਜੀ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ, ਦਸਤਾਨੇ ਹੋਣੇ ਚਾਹੀਦੇ ਨੇ।
ਹਾਂ ਹਾਂਜੀ ਦੋਸਤੋ, ਦੇਖੋ ਤੁਹਾਨੂੰ ਪਿੰਡਾਂ ਦਾ ਮਾਹੌਲ ਦਿਖਾਉਂਦੇ ਆ। ਕਿੰਨੀ ਠੰਡ ਪੈ ਰਹੀ ਹੈ ਔਰ ਮੋਟਰਸਾਈਕਲ ਚਲਾਉਣਾ ਔਖਾ ਹੋਇਆ, ਹੱਥ ਹੋ ਗਏ ਬਿਲਕੁਲ ਲਾਲ। ਕਿਉਂ ਜੀ?
ਬਿਲਕੁਲ ਬਿਲਕੁਲ ਜੀ,
ਸਰਦੀ ਆ ਜੀ, ਜਿੰਨਾ ਬਚਾਅ ਹੋ ਸਕਦਾ ਕਰੋ ਆਪਣਾ। ਆਪਾਂ ਜਾ ਰਹੇ ਸੀਗੇ ਰਿਸ਼ਤੇਦਾਰੀ 'ਚ, ਕਿਉਂ ਰਾਹੁਲ?
ਬਿਲਕੁਲ ਬਿਲਕੁਲ ਜੀ,
ਆ ਬਨੂੜ ਤੋਂ ਅੱਗੇ ਆਪਾਂ ਟੱਪਿਆ ਏ ਤੇ ਚਲੋ ਠੰਡ ਬਹੁਤ ਹੈ, ਸੇਫਟੀ ਜ਼ਰੂਰੀ ਹੈ ਜੀ।
ਬਹੁਤ ਜ਼ਿਆਦਾ ਠੰਡ ਹੈ ਜੀ।
ਦਸਤਾਨੇ ਹੋਣੇ ਚਾਹੀਦੇ, ਟੋਪੀ ਹੋਣੀ ਚਾਹੀਦੀ ਹੈ। ਚਲੋ ਅਸੀਂ ਤਾਂ ਤਾਂ ਨਹੀਂ ਪਾਉਂਦੇ, ਸਾਡੇ ਵਾਲ ਖਰਾਬ ਹੋ ਜਾਣਗੇ, ਕਿਉਂ?
ਹਾਂ ਬਿਲਕੁਲ ਬਿਲਕੁਲ।
ਲੋ ਜੀ ਦੋਸਤੋ, ਮੈਂ ਤੇ ਰਾਹੁਲ ਉਰੇ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ, ਧੁੰਦ ਪੈ ਰਹੀ ਹੈ,
ਬਹੁਤ ਠੰਡ ਹੈ ਵੀਰੇ, ਆ ਦੇਖੋ ਕੁਝ ਨਹੀਂ ਪਾਏ ਹੋਏ ਆਪਾਂ ਤੇ ਬਾਈਕ ਚਲਾ ਰਹੇ ਆ, ਦੇਖ ਲਓ।
ਦਸਤਾਨੇ ਪਾਏ ਨਹੀਂ ਹੋਏ, ਠੰਡ ਬਹੁਤ ਹੈ। ਆਹ ਦੇਖੋ ਤੁਹਾਨੂੰ ਰੋਡ ਦਿਖਾਉਂਦੇ ਆ, ਕਿਸੇ ਨੂੰ ਕੁਝ ਨਹੀਂ ਦਿਖ ਰਿਹਾ, ਇੰਨਾ ਜ਼ਿਆਦਾ ਲਾਈਟਾਂ ਚੱਲ ਰਹੀਆਂ ਨੇ, ਧੁੰਦ ਬਹੁਤ ਪੈ ਰਹੀ ਹੈ,
ਚਲੋ ਚਲੋ ਚਲੋ, ਨਹੀਂ ਤਾਂ ਹੋਰ ਅੰਧੇਰਾ ਹੋ ਜਾਊ।
ਬਹੁਤ ਔਖਾ ਹੈ ਜਾਣਾ। ਚੱਲੀਏ ਫਿਰ? ਹਾਂ ਚੱਲਦੇ ਹਾਂ।